ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਦੂਸਰੇ ਪਾਸੇ ਪੁਨਰ ਸੁਰਜੀਤ ਸ਼੍ਰੋਮਣੀ Akali Dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ। ਦੋਵਾਂ ਵੱਲੋਂ ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ, ਕਿਉਂਕਿ ਮਸਲਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਇਹ ਪੰਥ ਨੂੰ ਇਕੱਠਾ ਕਰਨਾ ਪਵੇਗਾ, ਪੰਥ ਦੀ ਏਕਤਾ ਦੀ ਗੱਲ ਕਰਨੀ ਪਵੇਗੀ, ਪੰਥ ਦੀ ਆਵਾਜ਼ ਸੁਣਨੀ ਪਵੇਗੀ ਅਤੇ ਪੰਥ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ, ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲਣਾ ਪਵੇਗਾ। ਨਹੀਂ ਤਾਂ ਪੰਥ ਜਿਸ ਤਰ੍ਹਾਂ ਨਾਰਾਜ਼ ਹੋਇਆ ਸੀ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ, ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਦੇ ਉਮੀਦਵਾਰਾਂ ਦਾ ਰੱਜ ਕੇ ਜਲੂਸ ਨਿਕਲਿਆ, ਕਿਉਂਕਿ ਤੇਰਾਂ ਦੇ ਵਿੱਚੋਂ ਨੌਂ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਤੇਰਾਂ ਦੇ ਵਿੱਚੋਂ ਇੱਕੋ ਹੀ ਸੀਟ ਜਿੱਤੀ ਗਈ। ਹਲਕਾ ਬਠਿੰਡਾ ਤੋਂ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਹੋਣਾਂ ਵੱਲੋਂ, ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਸਰਬਜੀਤ ਸਿੰਘ ਮੱਲੋ ਆਜ਼ਾਦ ਜਿੱਤੇ। ਪੰਜਾਬ ਦੀ ਸਿਆਸਤ ਵਿੱਚ ਵੱਡੇ ਬਦਲਾਅ ਤੇ ਦੂਸਰੇ ਪਾਸੇ Manpreet Ayali ਦਾ ਅਲਟੀਮੇਟਮ ਦਿੱਤਾ ਜਾਣਾ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੀ Manpreet Ayali ਦੀ ਗੱਲ ਮੰਨਣਗੇ? ਕਿਉਂਕਿ Manpreet Ayali ਨੂੰ ਤਾਂ ਗੱਦਾਰ ਕਹਿ ਦਿੱਤਾ ਹਲਕਾ ਦਾਖਾ ਦੇ ਵਿੱਚ ਸਿਆਸੀ ਰੈਲੀ ਕਰਕੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਕਿ ਭਾਈ ਇਹ ਗੱਦਾਰ ਹੈ, ਇਸ ਨੇ ਆਪਣੀ ਮਾਂ ਪਾਰਟੀ ਦੀ ਪਿੱਠ ਦੇ ਵਿੱਚ ਵੱਡਾ ਛੁਰਾ ਮਾਰਿਆ ਹੈ, ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਜਿੰਨੀ ਦੇਰ ਮੈਂ ਪ੍ਰਧਾਨ ਹਾਂ। ਲੇਕਿਨ ਅਲਟੀਮੇਟਮ ਦਿੱਤਾ ਜਾਣਾ, ਦਾਲ ਕਾਲੀ ਹੈ ਜਾਂ ਦਾਲ ਦੇ ਵਿੱਚ ਕਾਲਾ ਹੈ। Manpreet Ayali ਪੁਰਾਣੀ ਸ਼੍ਰੋਮਣੀ Akali Dal ਦੇ ਵਿੱਚ ਵਾਪਸੀ ਕਰ ਸਕਦੇ ਨੇ। ਕਿਵੇਂ ਕਰਨਗੇ, ਕਿਉਂ ਕਰਨਗੇ, ਇਸ ਉੱਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਮਸਲਾ ਹੈ ਕੌਮ ਦੀ ਪੰਥ ਦੀ ਏਕਤਾ ਦਾ, ਮਸਲਾ ਹੈ ਕੌਮ ਦੀ ਆਵਾਜ਼ ਦਾ, ਮਸਲਾ ਹੈ ਜਿਹੜੀਆਂ ਬੱਜਰ ਗਲਤੀਆਂ ਸਮੁੱਚੀ ਸ਼੍ਰੋਮਣੀ Akali Dal ਲੀਡਰਸ਼ਿਪ ਵੱਲੋਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਲਗਾਤਾਰ ਕੀਤੀਆਂ ਗਈਆਂ, ਜਿਹਦੇ ਵਿੱਚ ਡੇਰਾ ਸੱਚਾ ਸੌਦਾ, ਬਹਿਬਲ ਕਲਾਂ ਦਾ ਗੋਲੀ ਕਾਂਡ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਹੋਈ, ਫਿਰ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਹੁਕਮਨਾਮੇ ਹੋਏ। ਹੁਕਮਨਾਮੇ ਨੂੰ ਕਿਹਨੇ ਮੰਨਿਆ, ਕਿਹਨੇ ਇਨਕਾਰ ਕੀਤਾ, ਕਿਹੜਾ ਭਗੌੜਾ ਹੋਇਆ, ਕਿਸ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੱਥਾ ਲਾਇਆ, ਉਹ ਪੰਥ ਦਾ ਪੰਥਕ ਅਤੇ ਪੰਥਕ ਬੱਚੇ ਚੰਗੀ ਤਰ੍ਹਾਂ ਜਾਣਦੇ ਨੇ।
ਹੁਣ Manpreet Ayali ਦਾ ਸਿੱਧੇ ਸ਼ਬਦਾਂ ਵਿੱਚ ਕਹਿਣਾ ਹੈ ਕਿ ਕੌਮ ਨੂੰ ਪ੍ਰਾਇਓਰਟੀ, ਪ੍ਰੈਫਰੈਂਸ ਦਿੱਤੀ ਜਾਣੀ ਚਾਹੀਦੀ ਹੈ। ਜੇਕਰ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਕਬਾਲ ਸਿੰਘ ਝੁੰਦਾ ਦੀ ਰਿਪੋਰਟ ਜਿਹੜੀ ਤਿਆਰ ਕੀਤੀ ਹੈ, ਜੇਕਰ ਉਸ ਨੂੰ ਲਾਗੂ ਕਰਦੇ ਨੇ, ਜੇਕਰ ਸੁਖਬੀਰ ਸਿੰਘ ਬਾਦਲ ਆਪਣੀ ਹਿੰਡ ਛੱਡ ਕੇ, ਆਪਣਾ ਹੰਕਾਰ ਛੱਡ ਕੇ ਤੇ ਫਿਰ ਦੁਬਾਰਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਮਰਪਿਤ ਹੁੰਦੇ ਹੁਕਮਨਾਮੇ ਤੇ ਕੰਮ ਕਰਦੇ ਨੇ, ਤੇ ਫਿਰ ਅਸੀਂ ਸਾਰੇ ਵਾਪਸ ਆਵਾਂਗੇ, ਕਿਉਂਕਿ ਪੰਥ ਨੂੰ ਜੋੜਨਾ ਹੈ, ਤੋੜਨਾ ਨਹੀਂ। ਪੰਥ ਨੂੰ ਤੋੜਿਆ ਗਿਆ ਦੋ ਹਜ਼ਾਰ ਸਤਾਰਾਂ ਦੇ ਵਿੱਚ, ਪੰਦਰਾਂ, ਸਤਾਰਾਂ, ਬਾਈ ਦੇ ਵਿੱਚ, ਚੌਵੀ ਦੇ ਵਿੱਚ, ਲੇਕਿਨ ਅਸੀਂ ਮਾਫੀ ਹੀ ਨਹੀਂ ਮੰਗੀ। ਜੇਕਰ ਅਸੀਂ ਮਾਫੀ ਮੰਗ ਲੈਂਦੇ, ਹਾਲਾਂਕਿ ਉਹਨਾਂ ਨੇ ਕਿਹਾ ਕਿ ਮਾਫੀ ਮੰਗ ਵੀ ਲਈ ਗਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ, ਤੇ ਬਾਅਦ ਵਿੱਚ ਮੁੱਕਰ ਗਏ, ਬਾਅਦ ਵਿੱਚ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ। ਤੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੰਥ ਦੇ ਦਿਲਾਂ ਦੇ ਵਿੱਚ ਥਾਂ ਨਹੀਂ ਬਣਾ ਸਕਦੇ ਆਪਣੇ ਬਲਬੂਤੇ ਉੱਤੇ। ਜੇਕਰ ਉਹ ਗੱਲ ਕਰਦੇ ਨੇ ਪੰਥ ਦੀ, ਜੇਕਰ ਉਹ ਗੱਲ ਕਰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਨਾਲ ਸ਼੍ਰੋਮਣੀ Akali Dal ਦੀ, ਜੇਕਰ ਉਹ ਗੱਲ ਕਰਦੇ ਨੇ ਕਿ ਮੈਂ ਪ੍ਰਧਾਨਗੀ ਵਾਲੀ ਕੁਰਸੀ ਛੱਡ ਕੇ ਨਿਮਾਣਾ ਸਿੱਖ ਬਣ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਕੰਮ ਕਰਾਂਗਾ ਤੇ ਸ਼੍ਰੋਮਣੀ Akali Dal ਦੇ ਵਿੱਚ ਵੀ ਸੱਚਾ ਸੁੱਚਾ ਸੰਤ ਸਿਪਾਹੀ ਬਣ ਕੇ ਪਹਿਰਾ ਦਿਆਂਗਾ, ਤਾਂ ਫਿਰ ਸਾਰੇ ਲੀਡਰਾਂ ਦੀ ਸਾਡੀ ਵਾਪਸੀ ਹੋ ਸਕਦੀ ਹੈ। ਇਹੀ ਸਾਡੇ ਮਤਭੇਦ ਨੇ, ਇਹੀ ਸਾਡਾ ਰੇੜਕਾ ਹੈ। ਸਾਡੀ ਕੋਈ ਜ਼ਮੀਨ ਦੀ ਵੰਡ ਨਹੀਂ, ਸਾਡੇ ਮਤਭੇਦ ਨੇ ਪੰਥ ਨੂੰ ਲੈ ਕੇ, ਸਾਡੇ ਮਤਭੇਦ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਨੂੰ ਲੈ ਕੇ, ਸਾਡੇ ਮਤਭੇਦ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਨਾਮਿਆਂ ਨੂੰ ਲੈ ਕੇ, ਸਾਡੇ ਮਤਭੇਦ ਨੇ ਜਿਹੜੇ ਸਾਨੂੰ ਹੁਕਮਨਾਮੇ ਹੋਏ ਸੀ ਕਿ Akali Dal ਭਰਤੀ ਨੂੰ ਤੁਸੀਂ ਤਰਜੀਹ ਦੇਣੀ ਹੈ ਤੇ ਨਵੇਂ ਪ੍ਰਧਾਨ ਦੀ ਚੋਣ ਕਰਨੀ ਹੈ। ਜੇਕਰ ਆਪਣੀ ਹਿੰਡ ਛੱਡੀ ਜਾਂਦੀ ਹੈ, ਜੇਕਰ ਆਪਣਾ ਹੰਕਾਰ ਛੱਡਿਆ ਜਾਂਦਾ ਹੈ, ਤੇ ਸ਼ੁਰੂ Manpreet Ayali ਨੇ ਕਿਹਾ ਹੈ ਕਿ ਅਸੀਂ ਸੋਚਾਂਗੇ ਅਤੇ ਵਾਪਸੀ ਵੀ ਕਰ ਕਰ ਸਕਦੇ ਹਾਂ ਨਵੀਂ ਪੁਰਾਣੀ ਸ਼੍ਰੋਮਣੀ Akali Dal ਦੇ ਵਿੱਚ। ਧੰਨਵਾਦ।